ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅਸੀਂ ਜਾਣਦੇ ਹਾਂ ਕਿ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਅੱਜ ਅਸੀਂ ਨਵਾਂ ਟੌਪਿਕ ਜਿਹੜਾ ਲਿਆਂਦਾ ਹੈ, ਉਹ ਰੋਜ਼ ਦੀ ਰੂਟੀਨ, ਡੇਲੀ ਡਾਈਟ, ਕੀ ਖਾਣੀ ਹੈ, ਕੀ ਨਹੀਂ ਖਾਣਾ, ਕਿਉਂਕਿ ਅੱਜ ਕੱਲ੍ਹ ਗਲਤ ਡਾਈਟ ਖਾਣ ਨਾਲ ਬਹੁਤ ਹੀ ਲੋਕ ਬਿਮਾਰ ਹੋ ਰਹੇ ਨੇ। ਸਾਡਾ ਵੀਰ ਬਹੁਤ ਹੀ ਸਿਆਣਾ ਹੈ ਔਰ ਡਾਈਟੀਸ਼ਨ ਵੀ ਹੈ। ਇਹ ਵੱਖ-ਵੱਖ ਡਾਈਟਾਂ ਬਾਰੇ ਬਹੁਤ ਜਾਣਕਾਰੀ ਰੱਖਦਾ ਹੈ। ਆਓ ਵੀਰ ਰਵਨੀਤ ਸਿੰਘ ਤੋਂ ਕੁਝ ਨਵਾਂ ਸਿੱਖੀਏ ਕਿ ਕੀ ਖਾਣਾ ਪੀਣਾ ਚਾਹੀਦਾ ਹੈ ਤੇ ਕੀ ਨਹੀਂ ਖਾਣਾ ਪੀਣਾ ਚਾਹੀਦਾ। ਹਾਂਜੀ ਵੀਰ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਦੇਸ਼ ਵਿਦੇਸ਼ ਦੀ ਸੰਗਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਆਪਣਾ ਵਿਸ਼ਾ, ਜਿੱਦਾਂ ਵੱਖ-ਵੱਖ ਟੌਪਿਕਾਂ ਬਾਰੇ ਆਪਾਂ ਵਿਚਾਰ ਚਰਚਾ ਕਰਦੇ ਰਹਿੰਦੇ ਹਾਂ, ਅੱਜ ਦਾ ਆਪਣਾ ਮੇਨ ਟੌਪਿਕ ਦੇਸੀ ਖੁਰਾਕ ਡਾਈਟ ਵਿੱਚ ਕੀ ਨਹੀਂ ਖਾਣਾ ਚਾਹੀਦਾ, ਕੀ ਖਾਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਸਰਤ ਕਰਨੀ ਚਾਹੀਦੀ, ਸਵੇਰੇ 5, 5:30 ਉੱਠਣਾ ਚਾਹੀਦਾ। ਜੋ ਆਪਣੇ ਐਸਟ੍ਰੋਲੋਜੀ ਜੋਤਸ਼ੀ ਵੀ ਆਂਹਦੇ ਵੀ ਥੋੜ੍ਹਾ ਟਾਈਮ ਨਾਲ ਉੱਠੋ, ਟਾਈਮ ਨਾਲ ਉੱਠ ਕੇ ਕਸਰਤ ਕਰਨੀ ਚਾਹੀਦੀ ਹੈ ਆਪਾਂ ਨੂੰ, ਯੋਗਾ, ਜਿਹਦੇ ਵਿੱਚ ਕਪਾਲ ਭਾਤੀ ਅਤੇ ਅਨੁਲੋਮ ਵਿਲੋਮ, ਇਹ ਦੋ ਐਕਸਰਸਾਈਜ਼ਾਂ ਹਰ ਬੰਦੇ ਨੂੰ ਕਰਨੀਆਂ ਚਾਹੀਦੀਆਂ, ਜਿਹੜਾ ਭਾਵੇਂ ਛੋਟੇ ਤੋਂ ਲੈ ਕੇ ਵੱਡਾ ਬਜ਼ੁਰਗ ਤੱਕ, ਭੈਣਾਂ, ਮਾਤਾ ਪਿਤਾ ਨੂੰ ਸਾਰਿਆਂ ਨੂੰ ਕਪਾਲ ਭਾਤੀ, ਅਨੁਲੋਮ ਵਿਲੋਮ ਕਰਨਾ ਚਾਹੀਦਾ। ਇੱਕ ਜਿਹੜਾ ਸਵੇਰੇ ਉੱਠ ਕੇ ਗਰਮ ਪਾਣੀ ਪੀਣਾ ਚਾਹੀਦਾ ਜਾਂ ਨੋਰਮਲ ਜਿਹਾ ਠੰਡਾ ਆ ਜੇ, ਸਭ ਤੋਂ ਪਹਿਲਾਂ ਗਰਮ ਪਾਣੀ। ਜੇ ਤੇ ਆਪਾਂ ਕੋਈ ਇੱਕ ਦੋ ਕੇਲਾ ਜਾਂ ਇੱਕ ਦੋ ਸੇਬ ਨਿਰਣੇ ਕਾਲਜੇ ਖਾ ਲਈਏ, ਸਭ ਤੋਂ ਵਧੀਆ ਮੈਡੀਸਿਨ। ਇੱਕ ਵੀਰ ਜੀ, ਥੋੜ੍ਹੀਆਂ ਥੋੜ੍ਹੀਆਂ ਆਪਾਂ ਗੱਲਾਂ ਨੋਟ ਕਰ ਲਿਓ, ਜੇ ਕਿਸੇ ਨੇ ਵੀਰ ਨੇ ਨੋਟ ਕਰਨੀਆਂ ਹੋਣ। ਜਦੋਂ ਕਿਸੇ ਨੂੰ ਬੁਖਾਰ ਚੜ੍ਹਦਾ ਨਾ, ਮਤਲਬ ਜ਼ਿਆਦਾ ਬੁਖਾਰ ਚੜ੍ਹਦਾ, ਉਹਨੂੰ ਗਰਮ ਪਾਣੀ ਕਰਕੇ, ਅੱਧੀ ਬਾਲਟੀ ਗਰਮ ਪਾਣੀ ਕਰਕੇ ਨਾ, ਉਹਨੂੰ ਅੱਧੀਆਂ ਜਿਹੜੀਆਂ ਆਪਣੀਆਂ ਲੈਗ ਹੁੰਦੀਆਂ, ਲੱਤਾਂ ਹੁੰਦੀਆਂ, ਉਹ ਮਤਲਬ ਪਾਣੀ ਦੇ ਵਿੱਚ ਰੱਖ ਕੇ ਤੇ ਉਹਦੇ ਨਾਲ ਵੀ ਬੁਖਾਰ ਲੱਥ ਜਾਂਦਾ ਵਾ। ਹੁਣ ਵੇਖੋ, ਐਲੋਨ ਮਾਸਕ ਜਿਹੜਾ ਸਭ ਤੋਂ ਅਮੀਰ ਅਡਾਨੀ ਬਾਅਦ ਤੀਜੇ ਨੰਬਰ ਐਲੋਨ ਮਾਸਕ ਆਉਂਦਾ, ਉਹਨੇ ਟੈਸਲਾ ਕੰਪਨੀ ਆ, ਉਹ ਆਂਹਦਾ ਵੀ ਜੇ ਮੇਰੇ ਕੋਲ ਪਾਵਰ ਆ ਜੇ, ਮੈਂ ਸਿੱਖ ਧਰਮ ਨੂੰ ਇੱਕ ਨੰਬਰ 'ਤੇ ਲਿਆਉਣਾ ਚਾਹੁੰਦਾ ਵੀ ਇਹਨਾਂ ਦੀਆਂ ਬਹਾਦਰੀਆਂ, ਸ਼ਹੀਦੀਆਂ, ਇਹਨਾਂ ਦੇ ਕਰਤੱਵ, ਇਹਨਾਂ ਨੇ ਬੜੀਆਂ ਬੜੀਆਂ ਉਪਲਬਧੀਆਂ ਕੀਤੀਆਂ ਵੇ। ਮਹਾਰਾਜਾ ਰਣਜੀਤ ਸਿੰਘ ਬਾਰੇ ਸੁਣਿਆ, ਉਹ ਆਂਹਦਾ ਵੀ ਮੈਂ ਇੱਕ ਨੰਬਰ ਸਿੱਖੀ ਨੂੰ ਲਿਆਉਣਾ ਚਾਹੁੰਦਾ ਜੇ ਮੇਰੇ ਤੋਂ ਇਹ ਪਾਵਰ ਆ ਜੇ। ਬਾਕੀ ਵੇਖੋ, ਆਪਣਾ ਨਾ ਕਰੇਜ਼ ਫਾਸਟ ਫੂਡ ਵੱਲ ਜ਼ਿਆਦਾ ਹੋ ਗਿਆ। ਜਦੋਂ ਵੇਖੋ ਉਹ ਢਿੱਡ ਭਰਨਾ ਵਾ ਆਪਣਾ, ਨਿਊਡਲ, ਟਿੱਕੀਆਂ, ਬਰਗਰਾਂ, ਪਾਸਤਾ, ਪੀਜ਼ਾ, ਚਾਂਪਾਂ ਹੋ ਗਈਆਂ। ਵੇਖੋ, ਇਹਦੇ ਢਿੱਡ ਭਰਨਾ, ਇਹ ਅੰਗਰੇਜ਼ਾਂ ਨੇ ਉੱਧਰ ਚੀਨ 'ਚ ਖਾਂਦੇ ਆ, ਉਹ ਹੈ ਦੂਜੇ ਆ ਗੁੰਡੇ ਦੂਜੇ ਵੀ ਖਾ ਲੈਂਦੇ ਆ, ਨਿਊਲ ਨੂਲ ਜਿਹੇ ਵੀ ਖਾ ਲੈਂਦੇ ਆ। ਪਰ ਆਪਾਂ ਨੂੰ ਇਹ ਆ ਵੀ ਦੇਸੀ ਡਾਈਟ, ਜਿੱਦਾਂ ਆਪਾਂ ਨੂੰ ਘਰੇ ਦੁੱਧ, ਦਹੀਂ, ਲੱਸੀ ਘਰ ਦੀਆਂ ਬਣਾਈਆਂ ਹੈ, ਘਿਓ, ਦੇਸੀ ਘਿਓ ਘਰ ਦਾ, ਗਾਵਾਂ ਦਾ, ਤੇ ਚੱਲ ਗਾਵਾਂ ਦਾ ਜਿਹੜਾ ਦੇਸੀ ਘਿਓ ਪੀਣਾ ਚਾਹੀਦਾ, ਨੱਕ 'ਚ ਪਾਉਣਾ ਚਾਹੀਦਾ, ਬੜਾ ਸਰੀਰ ਲਈ ਬੈਨੀਫਿਟ ਆ। ਜਾਂ ਫਲ ਫਰੂਟ ਦੇ ਵਿੱਚ ਆਪਾਂ ਜੂਸ ਪੀ ਲਓ, ਵਿੱਚ ਕੇਲੇ ਦਾ ਜੂਸ ਪੀ ਲਓ, ਸੇਬ ਖਾ ਲਓ, ਅਨਾਨਾਸ ਖਾ ਲਓ, ਪਪੀਤਾ ਖਾ ਲਓ, ਸਰੀਰ ਲਈ ਬਹੁਤ ਬੈਨੀਫਿਟ ਆ। ਜੇ ਕਿਸੇ ਨੂੰ ਟੈਨਸ਼ਨ ਆਉਂਦੀ ਨਾ, ਜੇ ਟੈਨਸ਼ਨ ਦਿਮਾਗ 'ਚ ਰਹਿੰਦੀ ਜਿਹਨੂੰ, ਮਤਲਬ ਡਿਪਰੈਸ਼ਨ 'ਚ ਬੰਦਾ ਰਹਿੰਦਾ, ਉਹਦੇ ਲਈ ਸੰਤਰਾ ਬੜਾ ਵਧੀਆ। ਜਦੋਂ ਡਾਕਟਰ ਆਪਰੇਸ਼ਨ ਕਰਦੇ ਆ ਨਾ, ਤੇ ਉਹ ਸੰਤਰਾ ਖਾ ਕੇ ਕਰਦੇ ਆ ਵੀ ਟੈਨਸ਼ਨ ਆ ਰਿਲੈਕਸ ਹੋ ਕੇ ਮਾਈਂਡ ਕਰਦੇ ਆ। ਇੱਦਾਂ ਹੀ ਵੱਖ ਵੱਖ ਸੇਬ ਜਿਹੜਾ ਹੁਣ ਆਪਣਾ ਅਨਾਨਾਸ, ਪਪੀਤਾ, ਇਹ ਹੱਡੀਆਂ ਲਈ ਬੜਾ ਵਧੀਆ। ਖਜੂਰਾਂ ਖਾਓ। ਨਾਰੀਅਲ ਦਾ ਜਿਹੜਾ ਤਮਿਲਨਾਡੂ ਜਿਹੜੇ ਨਾਰੀਅਲ ਆਉਂਦੇ ਆ, ਉਹ ਪੱਥਰੀ ਨਹੀਂ ਬਣਨ ਦਿੰਦੇ, ਉਹ ਨਾਰੀਅਲ ਦਾ ਜੂਸ ਪੀਣਾ ਚਾਹੀਦਾ ਆਪਾਂ, ਜਿਹੜੇ ਗੋਲ ਗੋਲ ਜਿਹੇ ਬਣਦੇ ਹੈ ਨਾ ਇੱਦਾਂ। ਬਾਕੀ ਰਾਣਾ ਵੀ ਦੱਸੋ।
ਵੇਖੋ ਵੀਰ ਜੀ, ਡਾਈਟ ਬਹੁਤ ਜ਼ਰੂਰੀ ਹੈ। ਸਵੇਰੇ ਉੱਠ ਕੇ ਨਿਰਣੇ ਕਾਲਜੇ ਸਾਨੂੰ ਗਰਮ ਪਾਣੀ ਪੀਣਾ ਚਾਹੀਦਾ। ਉਸ ਤੋਂ ਬਾਅਦ ਸਾਨੂੰ ਫਰੈਸ਼ ਹੋ ਕੇ ਕੋਈ ਹਲਕੀ ਫੁਲਕੀ ਡਾਈਟ ਲੈਣੀ ਚਾਹੀਦੀ। ਚਾਹ ਵੀ ਬਹੁਤ ਮਾੜੀ ਹੈ, ਡੇਲੀ ਚਾਹ ਨਹੀਂ ਪੀਣੀ ਚਾਹੀਦੀ। ਚਾਹ ਦੇ ਬਹੁਤ ਨੁਕਸਾਨ ਨੇ। ਚਾਹ ਨਾਲ ਸਰੀਰ ਵਿੱਚ ਕਫ ਪਿੱਤ ਵੱਧਦਾ ਹੈ, ਜਿਸ ਦੇ ਨਾਲ ਬਹੁਤ ਰੋਗ ਲੱਗਦੇ ਹਨ। ਸੋ ਅਸੀਂ ਹਰ ਰੋਜ਼ ਵਧੀਆ ਡਾਈਟ ਖਾਈਏ, ਇਹੀ ਸਾਡੇ ਲਈ ਬਹੁਤ ਲਾਹੇਵੰਦ ਹੈ। ਅਤੇ ਆਉਣ ਵਾਲੇ ਸਮੇਂ 'ਚ ਅਸੀਂ ਵੀਰ ਹੋਣਾਂ ਕੋਲ ਹੋਰ ਵੀ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰਦੇ ਹਾਂ।
ਹਾਂਜੀ ਵੀਰ, ਜਿੱਦਾਂ ਹੁਣ ਭਲਵਾਨ ਆ, ਆਪਣੇ ਕਬੱਡੀ ਦੇ ਪਲੇਅਰ, ਇਹ ਸਰਦਾਈ ਰਗੜਾ ਹੋ ਗਿਆ, ਇਹ ਜਿੱਦਾਂ ਆਪਣਾ ਭੁੰਨੇ ਚਨੇ ਜਿਹੜੇ ਆਪਾਂ ਚਨੇ ਬਈ ਚਨੇ ਖਾਂਦੇ ਹਾਂ ਆਪਾਂ, ਇੱਕ ਤਾਂ ਕਾਬਲੀ ਚਨੇ ਰਾਜਮਾਂਹ ਹੁੰਦੇ ਨੇ, ਇੱਕ ਭੁੰਨੇ ਚਨੇ ਹੁੰਦੇ ਜਿੱਦਾਂ ਆਪਣੇ ਚਨੇ ਮਿਲਦੇ ਜਿਹੜੇ, ਉਹ ਖਾਣੇ ਚਾਹੀਦੇ ਸਵੇਰੇ ਚਾਹ ਨਾਲ। ਉਹਦੇ ਨਾਲ ਹੱਡੀਆਂ ਨਹੀਂ ਕਮਜ਼ੋਰ ਹੁੰਦੀਆਂ, ਸਰੀਰ ਦੀਆਂ ਮਾਸਪੇਸ਼ੀਆਂ, ਖੂਨ ਵਿਕਸਿਤ ਕਰਦਾ ਰਹਿੰਦਾ। ਇਹ ਚੀਜ਼ਾਂ ਖਾਓ। ਹੁਣ ਸਿਆਲ 'ਚ ਵੇਖੋ ਪੰਜੀਰੀ ਬਣਾਉਂਦੇ ਆ, ਕੁੱਟ ਕੇ ਅਲਸੀ ਬਣਾਉਂਦੇ, ਜਿਹਨੂੰ ਅਲਸੀ ਪੰਜੀਰੀ ਕਹਿ ਦਿੰਦੇ ਆਪਾਂ ਚਾਹ ਨਾਲ। ਉਹ ਦੋ ਦੋ ਖਾ ਲਈਆਂ ਨਾ ਆਪਾਂ, ਜਾਂ ਅੱਧੀ ਜਾਂ ਕੌਲੀ ਖਾ ਲਈ, ਉਹ ਇਹੋ ਜਿਹੀ ਚੀਜ਼ ਇੱਕ ਤਾਂ ਭਾਰੀ ਹੁੰਦੀ ਹੈ, ਉਹ ਸਾਰੇ ਦਿਨ ਭੁੱਖ ਨਹੀਂ ਲੱਗਣ ਦਿੰਦੀ, ਸਰੀਰ ਐ 24 ਘੰਟੇ ਤੰਦਰੁਸਤ ਰਹਿੰਦਾ ਵਾ, ਹੈ ਨਾ। ਸਿਆਲ ਦੀਆਂ ਵੇਖੋ, ਸਿਆਲ 'ਚ ਲੋਕੀ ਸਾਗ ਬਣਾਉਂਦੇ, ਸਾਗ ਕਿਉਂ ਖਾਂਦੇ? ਹਫ਼ਤਾ ਹਫ਼ਤਾ ਤੜਕਾ ਲਾ ਕੇ ਦੋ ਦੋ ਹਫ਼ਤੇ ਨਿਕਲ ਜਾਂਦਾ ਹੁੰਦਾ। ਉਹਦੇ ਵਿੱਚ ਕੈਲਸ਼ੀਅਮ, ਪ੍ਰੋਟੀਨ, ਉਹ ਸਰੀਰ ਲਈ ਬੜਾ ਬੈਨੀਫਿਟ ਹੈ। ਗੋਂਗਲੂ ਹੋ ਗਏ, ਵੇਖੋ ਸਿਆਲ ਦੀਆਂ, ਹੁਣ ਚਲੋ ਗੱਲਾਂ ਸਿਆਲ ਦੀਆਂ ਵੀ ਚਾਹੀਦੀਆਂ, ਗਰਮੀ ਗੋਂਗਲੂ ਹੋ ਗਏ, ਸਾਗ ਹੋ ਗਿਆ। ਹੁਣ ਗਰਮੀ 'ਚ ਗਾਜਰਾਂ ਖਾਓ, ਸਲਾਦ ਖਾਓ ਸਭ ਤੋਂ ਵਧੀਆ, ਗੰਢਾ ਖਾਓ ਸਭ ਤੋਂ ਵਧੀਆ। ਇੱਕ ਜਦੋਂ ਆਪਾਂ ਰੋਟੀ ਸਵੇਰੇ ਸ਼ਾਮ ਖਾਂਦੇ, ਉਹਦੇ ਨਾਲ ਇੱਕ ਮਿੱਠਾ ਖਾਓ, ਗੁੜ ਖਾਓ ਜਾਂ ਮਤਲਬ ਸੌਂਫ ਖਾਓ, ਕਿਉਂਕਿ ਉਹ ਹਾਜ਼ਮ ਪਾਚਨ ਪ੍ਰਣਾਲੀ ਲਈ ਬਹੁਤ ਵਧੀਆ, ਹਜ਼ਮ ਹੋ ਜਾਂਦਾ। ਜਦੋਂ ਆਪਾਂ ਰੋਟੀ ਪਾਣੀ ਖਾ ਕੇ ਸੌਂ ਜਾਂਦੇ ਨਾ ਮੰਜੇ 'ਤੇ, ਉਹ ਰਾਤ ਨੂੰ ਸਾਰਾ ਜਿਹੜਾ ਆਪਣਾ ਭੋਜਨ ਹੁੰਦਾ ਉਹ ਪਚਣਾ ਹੁੰਦਾ, ਆਪਾਂ ਪਚਾਉਂਦੇ ਨਹੀਂ, ਉਹ ਫਿਰ ਤੁਰਦਾ ਫਿਰਦਾ ਰਹਿੰਦਾ, ਹੱਡੀਆਂ ਨਸਾਂ ਫਿਰ ਆਉਂਦੇ ਆਪ ਦੱਬ ਜਾਂਦੀਆਂ। ਇਸ ਕਰਕੇ ਡਾਈਟ ਵੱਲ ਬਹੁਤ ਧਿਆਨ ਦੇਣਾ ਚਾਹੀਦਾ। ਦੇਸੀ ਖੁਰਾਕ ਵੇਖੋ, ਫਾਸਟ ਫੂਡ ਚਲੋ ਇੱਕ ਮਹੀਨੇ ਹਫ਼ਤੇ 'ਚ ਇੱਕ ਦੋ ਬਰਗਰ ਖਾ ਲਓ ਜਾਂ ਮਹੀਨੇ 'ਚ ਦੋ ਤਿੰਨ ਵਾਰੀ ਖਾ ਲਓ, ਚਲੋ ਉਹ ਵੀ ਵੱਖਰਾ ਟਰੈਂਡ, ਦਿਲ ਕਰਦਾ ਵਾ। ਹੁਣ ਤੰਦੂਰੀ ਰੋਟੀ ਵੇਖੋ ਕਿੰਨਾ ਲੋਕੀ ਖਾਂਦੇ, ਤੰਦੂਰੀ ਰੋਟੀ ਵੀ ਬੜੀ ਚੰਗੀ ਜੇ, ਕਿਉਂਕਿ ਉਹ ਤੰਦੂਰੀ ਰੋਟੀ ਜਦੋਂ ਬਣਦੀ ਹੈ ਨਾ, ਉਹ ਮਿੱਟੀ ਨਾਲ ਬਣਦੀ ਹੈ, ਮਿੱਟੀ ਦਾ। ਇੱਕ ਵੀ ਜੀ ਜਿਹੜਾ ਚਿਹਰਾ ਸਾਫ਼ ਕਰਨ ਮੁਲਤਾਨੀ ਮਿੱਟੀ ਲਾਓ, ਮੁਲਤਾਨੀ ਮਿੱਟੀ ਅਤੇ ਉਹ ਬੜੀ ਚੰਗੀ। ਜਾਂ ਕਿਸੇ ਨੂੰ ਪ੍ਰੋਬਲਮ ਜਿੱਦਾਂ ਮਤਲਬ ਕੋਈ ਜਲਨ ਜੁਲਨ ਹੋ ਜਾਂਦੀ, ਪੱਤੀ ਲੈ ਕੇ ਨਾ, ਪੱਤੀ ਪੱਤੀ ਤੱਤੀ ਕਰਕੇ ਉਹ ਜਲਨ 'ਚ ਪੱਤੀ ਭਰ ਦਿਓ, ਉਹ 'ਤੇ ਮੱਖੀਆਂ ਨਾ ਬਹਿਣਗੀਆਂ। ਇਹ ਬੜਾ ਬੈਨੀਫਿਟ। ਬਾਕੀ ਰਾਣਾ ਜੀ।
ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਵੇਖੋ ਤੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।